ਹੈ ਜੇ ਖਾਣੇ ਦੇ ਅਚਾਰ ਨੂੰ ਉੱਲੀ ਲੱਗ ਗਈ। ਕੀ ਇਹਦਾ ਕਰਾਂ ਹੁਣ ਤਾਂ, ਕੀ ਨਾ ਕਰਾਂ, ਹੱਦ ਹੋ ਗਈ। ਸਾਂਭ ਸੰਭਾਲ ਕਰਦਾ ਹੀ ਨਹੀਂ ਕੋਈ ਵੀ। ਆਥਣੇ ਮੂਤ ਪੀ ਕੇ ਬਥੇਰਾ ਟੱਪਦਾ, ਗਾਲਾਂ ਕੱਢਦਾ, ਜਿਹੜਾ ਕੰਮ ਕਰਨ ਵਾਲਾ ਉਹ ਕਰਦਾ ਨਹੀਂ।
ਭੈਣੇ
ਨਛੱਤਰਾ
ਜਪਨਾ
ਜੇ ਆਪਣਾ ਕੀ ਹੋਇਆ ਨਛੱਤਰਾ? ਹੈ ਸੁੱਖ ਕਿਉਂ ਰੋਣਾ ਨਛੱਤਰਾ?
ਓਏ ਬੜਾ ਜੀ ਕੇ ਉਹਨੂੰ ਚੱਕ ਲੈਣਾ ਭੈਣੇ, ਮੈਂ ਤੈਨੂੰ ਦੱਸਾਂ
ਓਹੋ, ਕੀ ਹੋ ਗਿਆ, ਕਿਉਂ ਰੋਣਾ ਹੈ? ਕੀ ਗੱਲ ਹੋਈ?
ਬੜਾ ਚੰਗੇ ਦਿਨ ਆਈ ਸੀ ਮੇਰੇ ਗਰੀਬ ਤੇ ਆਲਾ ਲਾ ਤੂੰ ਪਹਿਲੀ ਪੇਸ਼ੀ ਗਿਆ ਕੱਲ, ਚਾਲੀ ਹਜ਼ਾਰ ਰੁਪਇਆ ਖਰਚਾ ਗਿਆ, ਦੋ ਗੱਡੀਆਂ ਚ ਲੱਕੜ ਗਈ ਆ।
ਹਾਂ ਹਾਂ, ਅੱਛਾ ਦੱਸ, ਬੈਠੇ ਬਿਠਾਏ ਨੂੰ ਤੈਨੂੰ ਵਕਤ ਪੈ ਗਿਆ ਹੈ।
ਬੜੇ ਬੜਾ ਬਾਲਾ ਬੜਾ ਮਰਦਾ ਹੈ ਹੋਇਆ ਵੀ ਜਦ ਆਪਕੋ ਕਹਾ ਕੇ ਮਰਦਾ ਜਾਂ ਮੈਨੂੰ ਪਰਮਾਤਮਾ ਚੱਕ ਲੈ।
ਨਾ ਨਰਾਲੇ ਬਾਬੇ ਨੇ ਮਸੀ ਮਸੀ ਤਾਂ ਇਹ ਜ਼ਿੰਦਗੀ ਦਿੱਤੀ ਆਪਾਂ ਨੂੰ, ਮਰ ਕੇ ਕਾਹਨੂੰ ਮਰਨ ਤੇਰੇ ਦੁਸ਼ਮਣ, ਮਸਾਂ ਤਾਂ ਤੂੰ ਠੀਕ ਹੋਇਆ ਹੈ। ਐ ਨਹੀਂ ਰੋਣਾ।
ਬੜੇ ਮੈਂ ਤੈਨੂੰ ਦੱਸਾਂ, ਜੱਜ ਬਾਲਾ ਬਾਲਾ ਜ਼ਿਆਦਾ ਕਾੜਾ ਜੱਜ ਬਣਨਾ ਕੀ ਆ ਤੂੰ ਤੇ ਸਮਨ ਨਰਾਲੇ ਨੂੰ ਵੀ ਬੱਚੀ
ਬਣਿਆ ਕੀ ਪੇਸ਼ੀ ਦਾ? ਭੇਜ ਤੇ ਲੈ। ਜੱਜ ਦੇ ਹੱਥ ਭਾਗ ਮਾੜੇ, ਕਰਮ ਮਾੜੇ, ਜਿਹੜੇ ਨਰਾਲੇ ਬਾਬੇ ਨੂੰ ਉਹਨੇ ਸੰਮਣ ਭੇਜਤੇ।
ਛੱਡਦਾ ਨਹੀਂ, ਬਾਲਾ ਰੁੱਖਾ ਪੈਂਦਾ ਮੈਨੂੰ ਕੱਲ ਬਹੁਤ ਰੁੱਖਾ ਬੋਲਿਆ।
ਉਹ ਨਾ
ਮੈਂ ਤੈਨੂੰ ਦੱਸਾਂ, ਜਿਨ੍ਹਾਂ ਨੂੰ ਬੈੱਡ ਵੇਚੇ ਤੀ ਉਹ ਕੁੜੀ ਮੁੰਡਾ ਉੱਥੇ ਬੁਲਾਏ,
ਹੈ ਤੂੰ ਮੈਂ ਮਰ ਜਾ। ਅੱਛਾ
ਨਣਦ ਬੁਲਾਈ ਕੁੜੀ ਸਾਰੇ।
ਹਾਂ,
ਮੈਂ ਅੰਨੇ ਝੜਕਾ
ਇੰਨੀ ਪਾਪੀ ਰੂ ਜੱਜ ਹੈ ਜਿਹਨੇ ਸਾਰਾ ਲਾਣਾ ਬਾਣਾ ਧੂ ਲਿਆ ਉੱਥੇ ਨੂੰ।
ਉਹ ਜੱਜ ਨਹੀਂ ਸੀ, ਉਹ ਧਰਮਰਾਜ ਹੀ ਬੈਠਾ ਉੱਥੇ। ਮੈਂ ਤੁਹਾਨੂੰ ਦੱਸਤੀ ਨਰਾਲੇ ਨੂੰ ਚੋਪੜੂ ਹੋ ਪਾਣੇ, ਮੈਂ ਤੁਹਾਨੂੰ ਦੱਸਤੀ ਗੱਲ।
ਹਵਾ ਦੇਖੀ ਐ? ਦੇਖੀ ਹਵਾ? ਨਰਾਲਾ ਬਾਬਾ ਹਵਾ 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 ਵਾਂਗੂ ਐ ਨਿਕਲ ਜਾਊਗਾ। ਨਰਾਲੇ ਬਾਬੇ ਨੂੰ ਕੈਦ ਕਿਹਨੇ ਕਰਨਾ? ਉਹ ਸਾਰੀ ਦੁਨੀਆ ਨੂੰ ਤਾਰਨ ਵਾਲਾ ਨਰਾਲਾ ਬਾਬਾ। ਲੈ ਦੱਸ, ਕਮਲੀਆਂ ਗੱਲਾਂ ਕਰਦਾ ਵੇ, ਜੱਜ ਐ ਕਰ ਲੂੰ, ਜੱਜ ਊਂ ਕਰ ਲੂੰ। ਜੱਜ ਨੂੰ ਤਾਂ ਪੜਨੇ ਪਾ ਦੂਗਾ ਨਰਾਲਾ ਬਾਬਾ। ਦਸ ਕਰੋੜ ਸੰਗਤ ਹੈ ਨਰਾਲੇ ਬਾਬੇ ਦੀ। ਨਰਾਲੇ ਬਾਬੇ ਦੀ ਹਵਾ ਕੰਨੀਓ ਵੀ ਕੋਈ ਦੇਖ ਗਿਆ, ਉਹਦੇ ਐ ਬਾਲ ਨੂੰ ਵੀ ਹੱਥ ਲਾਤਾ ਨਾ ਕਿਸੇ ਨੇ, ਤਾਂ ਸੜਕਾਂ ਤੇ ਵਗ ਜਾਂਗੇ।
ਬਾਲ ਬੂਲ ਦੀ ਗੱਲ ਨਾ ਕਰ,
ਸਭ ਤੋਂ ਪਹਿਲਾਂ ਸਰਜੀਤ ਕੌਰ ਸੜਕਾਂ ਨਾ ਜਾਮ ਕਰ ਦਾਂਗੇ, ਚੱਕੇ ਜਾਮ ਕਰ ਦਾਂਗੇ, ਚੱਕੇ। ਲੈ ਕਿੱਥੇ
ਉਹ ਨਾਮ ਨਹੀਂ ਹੁੰਦਾ। ਮੈਂ ਤੁਹਾਨੂੰ ਇੰਨੀ ਗੱਲ ਦੱਸਤੀ ਭਾਣੇ, ਉਹਦੇ ਸੰਮਣ ਭੇਜ ਤੇ ਅਗਲੇ ਮੰਗਲਵਾਰ ਨੂੰ ਉਹਨੂੰ ਬੁਲਾਉਣਾ ਉੱਥੇ। ਉਹਦਾ ਮੈਡੀਕਲ ਹੋ ਜਾ, ਮੈਡੀਕਲ ਚ ਰਿਪੋਰਟ ਆ ਗਈ। ਮੈਂ ਤੁਹਾਨੂੰ ਦੱਸ, ਮੈਡੀਕਲ ਚ ਰਿਪੋਰਟ ਆ ਗਈ, ਫਸ ਜੂ ਨਕਲ ਨਹੀਂ ਖਬਰਾਂ ਕਿੰਨੇ ਕੁ ਬਲਾਤਕਾਰ ਦੇ ਪਰਚੇ ਨੇ।
ਆਪਣੇ ਗੁਰੂ ਨੂੰ ਮੰਦਾ ਬੋਲਣਾ ਬੋਲੀਏ, ਕਰਤਾਰੋਂ ਡਰੀਏ, ਕਿਉਂ ਕਮਲ ਕੁੱਟੀ ਜਾਂਦਾ?
ਪਰ ਮੈਂ ਕਹਣਾ ਨਾਲ ਤੂੰ ਫਸੇਂਗੀ ਭਣੇ, ਤੇਰਾ ਘਰ ਪੁੱਟਿਆ।
ਮੈਂ
ਪੰਦਰਾਂ ਦਿਨ ਤਾਂ ਤੂੰ ਹੀ ਮਰਜ਼ੀ ਤੋਂ ਖੜਦੀ ਗੇਟ ਤੇ, ਪੰਦਰਾਂ ਦਿਨ ਮੈਂ ਖੜਦਾ ਸੀ।
ਉਹ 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 ਤਾਂ ਮੇਰੀ ਸੇਵਾ ਲੱਗੀ ਹੋਈ ਸੀ, ਡਿਊਟੀ ਸੀ ਗੇਟ ਤੇ।
ਸੇਵਾ ਨੂੰ ਮੇਵਾ ਹੁਣ ਮਿਲੂ ਫਿਰ, ਮੈਂ ਤੈਨੂੰ ਦੱਸਤੀ ਗੱਲ।
ਕੋਈ ਨਹੀਂ, ਡਾਂਗਾ ਵੱਜੂਗੀਆਂ ਖਾ ਲਵਾਂਗੇ। ਉਹ ਨਰਾਲੇ ਬਾਬੇ ਦੀ ਖਾਤਰ ਜੇ ਡਾਂਗਾ ਵੀ ਖਾਣੀਆਂ ਪਈਆਂ ਨਾ, ਸਰਜੀਤ ਕੌਰ ਖਾ ਲਊਗੀ।
ਉਹ ਮਰਜ਼ੀ
ਭੂਰੇ ਦੀਆਂ ਵੀ ਖਾਨੀ ਆ ਨਰਾਲੇ ਕਰਕੇ, ਭੂਰੇ ਦੀਆਂ ਖਾਨੀ ਆ।
ਖਬਰਾਂ ਕੰਨ ਹਾਂ ਖਬਰਾਂ ਕੰਨ
ਭੂਰੇ ਨਾਲੋਂ ਜ਼ਿਆਦਾ ਤਾਂ ਨਹੀਂ ਕੁੱਟਦੇ ਮੈਨੂੰ। ਉਹ ਬੱਖੀਆਂ ਅੰਦਰ ਪਾਈਆਂ ਪਈਆਂ ਭੂਰੇ ਨੇ ਕੁੱਟ-ਕੁੱਟ, ਸਿਰਫ ਨਰਾਲੇ ਬਾਬੇ ਦੀ ਬਦੌਲਤ ਤੁਰੀ ਫਿਰਦੀ ਆ।
ਮੈਂ ਤੈਨੂੰ ਦੱਸਤਾ ਆਪਣੇ ਜਿੰਨੀ ਸਾਰਾ ਖਰਚਾ ਮਿਚਰਮ ਪਿਚਰਮ ਜਿੰਨੀ ਲੱਕੜ ਗਈ ਹੈ ਸਾਰੀ ਨਰਾਲੇ ਬਾਬੇ ਤੋਂ ਮੰਗਾਈ ਆ। ਉੱਥੇ ਮੰਗਲਵਾਰ ਨੂੰ ਸਾਰਾ ਨਾਲ ਲੈ ਕੇ ਆਉਣਾ ਜਿਹੜਾ ਬਕਾਇਆ ਮੈਡੀਕਲ ਹੋਊ ਉਹਦੇ 'ਚ। ਜੇ ਚੱਲ ਆਪਾਂ ਆਪਾਂ ਨਹੀਂ ਕਹਿੰਦੇ, ਆਪਣੇ ਮੂੰਹੋਂ ਨਹੀਂ ਕਹਿੰਦੇ ਆਪਾਂ ਕੁਛ ਵੀ, ਕੋਈ ਖੱਚਰ ਕੀਤੀ ਨਿਕਲੇ ਵੀ ਜੇ ਇਹਨੂੰ ਕੋਈ ਕੁਛ ਕਰਿਆ ਹੋਇਆ ਪਰਚਾ ਪਊ, ਮੈਂ ਤੁਹਾਨੂੰ ਦੱਸ ਦੂੰ, ਨੱਕ ਬਾਹਰ ਨਹੀਂ ਨਿਕਲਦਾ।
ਚੱਲ ਜੱਜ ਨਰਾਲੇ ਬਾਬੇ ਨੂੰ ਕੋ ਹੁਕਮ ਲਾਵੇ, ਫੇਰ ਤੈਨੂੰ ਮੈਂ ਦੱਸੂ ਵੀ ਦਸ ਕਰੋੜ ਜਨਤਾ ਦਾ। ਉਹ ਸਰਕਾਰ ਤੋਂ ਤਾਂ ਇੱਕ ਟਾਈਮ ਦੀ ਰੋਟੀ ਨਹੀਂ ਪੂਰੀ ਹੋਣੀ ਜੇ ਦਸ ਕਰੋੜ ਸੰਗਤ ਜੇਲ੍ਹ ਵਿੱਚ ਡੱਕ ਦੇਣਗੇ। ਉਹ ਸਰਕਾਰ ਤਾਂ ਆਪ ਨਰਾਲਾ ਬਾਬਾ ਚਲਾਉਂਦਾ। ਤੂੰ ਹੱਲੇ ਜੱਜ ਨੂੰ ਇਹ ਨਹੀਂ ਪਤਾ ਵੀ ਉੱਥੇ ਗੋਰੇ ਗੋਰੀਆਂ ਵੀ ਭਗਤਣੀਆਂ ਨੇ ਇਹਦੇ। ਜੇ ਬਾਹਰੋਂ ਗੋਰੇ ਗੋਰੀਆਂ ਨਿੱਕੀਆਂ ਨਿੱਕੀਆਂ ਕੱਛੀਆਂ ਬਨੈਣਾ ਪਾ ਕੇ ਆ ਗਏ, ਲੈ ਪੁਲਿਸ ਤਾਂ ਮੂੰਹ ਲੁਕਾਉਂਦੀ ਫਿਰੂਗੀ ਵੀ ਆਹ ਕੀ ਹੋ ਗਿਆ। ਹਾਂ, ਇਹ ਇਦਾਂ ਥੋੜੀ ਆ ਵੀ ਉਹ ਕਹਿਣਗੇ ਵੀ ਕੱਪੜੇ ਪਾੜ ਤੇ ਸਾਡੇ ਐ ਕਰਤਾ। ਇਦਾਂ ਦਾ ਇਲਜ਼ਾਮ ਨਹੀਂ ਲੱਗਣਾ, ਪੁਲਿਸ ਨੂੰ ਸ਼ਰਮਿੰਦਾ ਕਰਨਗੀਆਂ ਉਹ ਤਾਂ। ਵੇ ਤੈਨੂੰ ਕੀ ਪਤਾ ਨਛੱਤਰਾ, ਉਹ ਤੂੰ ਨਰਾਲੇ ਦੀਆਂ ਦਾਤਾਂ ਨੂੰ, ਤੂੰ ਨਰਾਲੇ ਦੀਆਂ ਸ਼ਕਤੀਆਂ ਨੂੰ ਜਾਣਦਾ ਹੀ ਨਹੀਂ ਹਜੇ। ਬੋਲਿਆ ਇੰਨਾ ਟਾਈਮ ਹੋ ਗਿਆ ਤੈਨੂੰ ਡੇਰੇ ਜਾਂਦੇ ਨੂੰ, ਨਰਾਲੇ ਬਾਬੇ ਦੇ ਲੜ ਲੱਗੇ ਨੂੰ, ਨਾਮਦਾਨ ਦੀ ਬਖਸ਼ਿਸ਼ ਹੋਏ ਨੂੰ, ਤੂੰ ਹਜੇ ਵੀ ਉਹਦੇ ਤੇ ਸ਼ੱਕ ਕਰਦਾ?
ਮੈਂ ਮੈਂ ਐਂ ਸ਼ੱਕ ਕਰਦਾ, ਮੈਂ ਕਹਿਣਾ ਜੇ ਪਰਚੇ 'ਚ ਮਾੜਾ ਮੋਟਾ ਕੋਈ ਹੋਰ ਨਿਕਲ ਗਿਆ ਮੈਡੀਕਲ 'ਚ, ਨਹੀਂ ਤੇਰਾ ਘਰ ਪੁੱਟਿਆ ਜੋ ਬੱਚ ਤੂੰ ਫਸੇਂਗੀ।
ਉਹ ਕਰਦਾ ਤੂੰ। ਮੈਂ ਕਿਉਂ ਫਸੂੰਗੀ? ਮੈਂ ਨਹੀਂ ਫਸਦੀ। ਨਾ ਨਾ ਨਰਾਲਾ ਬਾਬਾ ਫਸਣ ਦੇਵੇ, ਨਾ ਉਹ ਆਪ ਫਸੇ।
ਕਿਉਂ ਫਸੇਂਗੀ ਤੂੰ? ਪੰਦਰਾਂ
ਉਹ ਤੈਨੂੰ ਕੀ?
ਪੰਦਰਾਂ ਪੰਦਰਾਂ ਦਿਨ ਲਾਈ ਨੂੰ ਉੱਥੋਂ ਡਿਊਟੀ ਗੇਟ ਮੂਹਰੇ, ਗੁਫਾ ਦੀ ਗੇਟ ਮੂਹਰੇ ਜਦੋਂ ਸੌਣ ਚ ਗਏ ਆਪਾਂ
ਉਹ ਫਿਰ ਉਹ ਗੁਫਾ ਦੇ ਗੇਟ ਮੂਹਰੇ ਆਪਾਂ ਕਮਲਿਆ ਪੰਦਰਾਂ ਪੰਦਰਾਂ ਦਿਨ ਉੱਥੇ ਪਹਿਰਾ ਲਾਇਆ ਸੀ ਜਿਹੜਾ, ਉਹ ਤਾਂ ਸੇਵਾ ਨਿਭਾਈ ਸੀ।
ਪੈਰਾ ਹੁਣ ਉਹ ਪੱਟੂ ਉਹ ਪੱਟੂ ਪੈਰਾ, ਮੈਂ ਤੈਨੂੰ ਦੱਸਤੀ ਗੱਲ।
ਅੰਦਰ ਦੁਨੀਆ ਤਾਰਦਾ ਸੀ ਉਹ ਦੁਨੀਆ। ਜੇ ਮੈਨੂੰ ਫਾਂਸੀ ਚੜਾ ਵੀ ਦੇਣਗੇ ਵਧੀਆ ਸਗੋਂ ਮੇਰੀ ਚੁਰਾਸੀ ਲੱਖ ਜੂਨ ਕੱਟੀ ਜਾਊਗੀ।
ਤਿਰਾਸੀ ਲੱਖ ਜੂਨ ਦੇ ਚੱਕਰ 'ਚ ਨਾ ਕੰਗਾ ਚੌੜ ਕਰਾ ਲਈ।
ਹਾਂ
ਹਾਂ, ਆ ਜਿਹੜੀ ਕਾਨੂੰਨ ਮਿਲੀ ਆ ਤੂੰ ਵੀ ਜਾਏਂਗੀ। ਮੈਂ ਤਾਂ ਦੇਖ ਕੇ ਆਇਆ ਜੇਲ੍ਹ 'ਚ, ਉਹ ਫੜੀ ਜੀ ਦਰਦ ਦੀ ਪੂਰੀ ਪੈਂਤੀ ਸੌ ਦੀ ਦਿੰਦੇ ਨੇ। ਆ ਜਿਹੜੇ ਜਿਹੜੇ ਕਹਿੰਦੇ ਚਾਹ ਪੀ ਜਾ ਉਰੇ,
ਆ ਜਾ ਡੇਰੇ ਤੋਂ ਇਸ਼ਨਾਨ ਜਲ ਆਇਆ।
ਫਿੱਕੀ ਜੀ ਚਾਹ ਉੱਥੇ, ਫਿੱਕੀ ਜੀ ਚਾਹ ਮਿਲਦੇ, ਬੋਬੜ ਪਾਣੀ ਜਾਂ ਪੀ ਜਾ ਕਿ ਨਹੀਂ ਬੈਠੇ।
ਤੂੰ ਤਾਂ ਇਸ਼ਨਾਨ ਜਲ ਦੀ ਚਾਹ ਪੀ ਜਾ, ਮੈਂ ਬਣਾ ਦਿੰਨੀ ਆ।
ਨਾ ਨਾ ਨਾ, ਮੇਰੀ ਮੇਰੀ ਗੱਲ ਸੁਣ ਲੈ, ਤੂੰ ਉਹਨੂੰ ਕਹੇ ਸੁਣ ਕੇ ਬਾਈ ਨੂੰ ਮੇਰਾ ਨਬੜਾ ਦੇ। ਦੇਖ ਪਾਣੀ, ਮੈਂ ਤੇ ਤੇਰੇ ਲਵੇ ਆਸ ਲੈ ਕੇ ਆਇਆ, ਠੀਕ ਆ? ਮੈਂ ਹੁਣ ਮੈਂਬਰ ਲਵੇ ਵੀ ਚੱਲਿਆ, ਪਰ ਮੇਰੀ ਗੱਲ ਸੁਣਦਾ, ਨਿਮੜਿਆ ਦੇ ਫਿਰ, ਨਹੀਂ ਬੱਚੋ ਤੂੰ ਵੀ ਫਸੇਂਗੀ। ਮੈਂ ਤੈਨੂੰ ਦੱਸਤੀ ਗੱਲ, ਮੈਂ ਸਾ ਮੈਂ ਸਾਰੇ ਪਰਦੇ ਚੁੱਕੂੰ ਡੇਰੇ ਵਾਲੇ। ਫਿਰ ਜਦੋਂ ਮੈਂ ਫਸ ਰਿਹਾ, ਫਿਰ ਮੈਂ ਫਸਾਉਂ ਤੈਨੂੰ ਵੀ। ਕੱਲੀ ਕੱਲੀ ਗੱਲ, ਕੱਲੀ ਕੱਲੀ ਗੱਲ ਦੱਸੂ ਡੇਰੇ ਦੀ।
ਕਮਲਾ ਹੋ ਗਿਆ ਵੀ ਪਹਿਲਾਂ ਵਾਂਗੂ। ਹੋਰ ਚੱਲ ਭਾਈ ਕੰਮ ਕਰ ਕਰਕੇ। ਜੈ ਨਰਾਲੇ ਬਾਬੇ ਦੀ ਜਪਨਾ।
ਉਹ ਬੱਲੇ ਬੱਲੇ ਬੱਲੇ, ਆ ਵੀ ਕੀ ਹਾਲ ਆ?
ਠੀਕ ਠਾਕ।
ਹੋਰ
ਵਧੀਆ। ਕਿੱਧਰ ਫਿਰਦੇ ਹੋ ਮਾਂ?
ਉਹ ਮੈਂ ਤਾਂ ਇੱਥੇ ਆ ਸੀ ਪੂਰੇ ਕੋਲੇ ਯਾਰ,
ਹਾਂ।
ਬੈਠਣਾ ਸੀ ਘੰਟਾ ਹੋਰ, ਉਹ ਗੱਲਾਂ ਹੀ ਹੋਰ ਕਰਨ ਲੱਗ ਗਿਆ।
ਅੱਛਾ, ਚਾਹ ਦੱਸ ਪਹਿਲਾਂ ਤਾਂ, ਚਾਹ ਪੀਵੇਂਗਾ?
ਚਾਹ ਨਹੀਂ ਪੀਣੀ ਯਾਰ, ਤੇਜ਼ਾਬ ਬਣਦਾ।
ਅੱਛਾ, ਚੱਲ ਵਧੀਆ।
ਹੂੰ। ਉਹ ਪੂਰੇ ਕੋਲ ਘੰਟਾ ਹੋਰ ਬਹਿਣਾ ਸੀ, ਬੈਠੇ ਉੱਥੇ।
ਹਾਂ।
ਉਹ ਇੱਕ ਵਾਰ ਕਿਤੇ ਮੈਂ ਉਹ ਮੈਡਮ ਜੀ ਨੂੰ ਲਿਆਇਆ ਤੇਰੀ ਨੂੰ, ਤੇ ਉਹ ਮੈਂ ਕਿਹਾ ਨਾਲੇ ਇਹਦਾ ਸਾਗ ਤੋੜ ਲਾ ਤੇ ਨਾਲੇ ਹੋਰ ਮੈਂ ਕਿਹਾ ਗੱਲਾਂ ਬਾਤਾਂ ਮੁਹੱਬਤ ਵਾਲੀ ਹੋ ਜਾਣਗੀਆਂ।
ਅੱਛਾ। ਹੂੰ। ਹੂੰ।
ਓਏ ਉੱਥੇ ਮੈਂ ਲੈ ਕੇ ਬਿਠਾਤੀ, ਕਹਿੰਦਾ ਜੇ ਮੋਟਰ ਸਾਂਝੀ ਆ, ਕਹਿੰਦਾ ਜੇ ਮੋਟਰ ਸਾਂਝੀ ਆ, ਕਹਿੰਦਾ ਉਹ ਵੀ ਸਾਂਝੀ ਕਰ।
ਅੱਛਾ। ਹੂੰ। ਸ਼ਰਮ ਤਾਂ ਨਾ ਤੈਨੂੰ ਆਉਂਦੀ ਹੈ ਨਾ ਉਹਨੂੰ ਆਉਂਦੀ ਹੈ। ਜਨਾਨੀ ਬਾਸ਼ੀ ਕਰਦੇ ਫਿਰਦੇ, ਉਹ ਇਹੋ ਜਿਹਾ ਉਹ ਹੋ ਰਿਹਾ, ਉਹ ਜਿਹਾ ਤੂੰ ਹੋ ਰਿਹਾ। ਇਹਦਾ ਕੋਈ ਕੰਮ ਦੀ ਗੱਲ ਤੁਸੀਂ ਕਰਨੀ ਨਹੀਂ ਹੈਗੀ, ਕੁੱਤਿਆਂ ਵਾਲੀ ਭਕਾਈ ਹੈ।
ਤੂੰ ਤੂੰ ਕਰੀ ਜਾਂਦਾ ਬਲਵੀਰ ਜਾਂਦਾ, ਮੈਂ ਬਲਵੀਰ ਜਾਂਦਾ, ਮੈਂ ਕਿਹਾ ਤੂੰ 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 ਕਰੀ ਜਾਂਦਾ, ਦਿਖਦਾ ਨਹੀਂ?
ਹੈਂ? ਮੈਂ ਤੈਨੂੰ ਦੱਸਾਂ ਗੱਲ, ਹੁਣ ਤੂੰ ਕੱਲਾ ਬਲਬੀਰ ਬਲਬੀਰ ਹੀ ਹੈ, ਚੰਦ ਚੁੰਦ ਕੋਈ ਨਹੀਂ।
ਹਾਂ
ਚੰਦ ਉਦੋਂ ਹੁੰਦਾ ਸੀ ਜਦੋਂ ਤੂੰ ਮੁਲਾਜ਼ਮ ਹੁੰਦਾ ਸੀ, ਹੁਣ ਤੂੰ ਰਿਟਾਇਰ ਹੋ ਗਿਆ, ਹੁਣ ਤੇਰੇ ਪੱਲੇ ਕੀ ਰਹਿ ਗਿਆ ਹੈ? ਹੁਣ ਨਹੀਂ ਤੇਰੇ ਪੱਲੇ ਕੁਛ ਹੈਗਾ।
ਚੱਲ ਮੇਰੀ ਗੱਲ ਸੁਣ,
ਹਾਂ ਸੁਣਾ ਸੁਣਾ, ਗੱਲ ਤਾਂ ਸੁਣਾ ਦੇ।
ਓਏ ਮੈਡਮ ਜੀ ਨੇ ਆਉਣਾ ਤੇਰੀ ਨੇ, ਮੈਂ ਮੈਂ ਕਹਿਣਾ ਉਹਦੇ ਮੁ- ਪਿਆਰ ਵਾਲੀਆਂ ਮੁਹੱਬਤ ਵਾਲੀ ਗੱਲਾਂ ਕਰਦੇ ਨੇ, ਨਾਲੇ ਆਹ ਨਿੰਬੂ ਨੂੰਬੂ ਜਿਹੇ ਤੋੜ ਕੇ ਲੈ ਜੂਗੀ। ਮੈਂ ਕਰਾਂਗੇ ਕੁਛ ਨਾ ਕੁਛ ਆਪਾਂ।
ਮੈਂ ਕਿਹੜੀ ਮੈਡਮ ਆ?
ਉਹ ਮੈਡਮ ਜੀ ਨੇ ਜਿਹਨੂੰ ਤੂੰ ਕੱਦੂ ਦੇ ਕੇ ਆਉਂਦਾ ਸੀਗਾ, ਉਹ ਜਿਹਨੂੰ ਇੱਕ ਵਾਰ ਸਾਗ ਵੀ ਦੇ ਕੇ ਆਈ, ਮੈਂ ਮੈਂ ਕਹਿੰਦਾ ਮੇਰੇ ਨਾਲ ਸਕੂਟਰ ਤੇ ਗਿਆ ਸੀ।
ਉਹ ਉਹ ਤੋਪੜ ਜੀ, ਉਹ ਮੈਲ ਜੀ, ਉਹ ਭੈਣ ਦੀ ਕਿਹੜੇ ਪਾਸੇ ਮੈਡਮ ਲੱਗਦੀ ਐ? ਓਏ ਉਹ ਤਾਂ ਮੇਰੀ ਗੱਲ ਸੁਣ ਲੈ ਬਾਈ, ਉਦੋਂ ਸਾਨੂੰ ਤੇਰੇ ਤਾਂ ਕਹਿ ਗਈ ਸੀ ਗਾਉਂ, ਠੀਕ ਹੈ? ਤੂੰ ਮੈਂ ਦਾ ਤੀਜੇ ਦਿਨ ਆ ਕੇ ਕਹਿੰਦਾ ਸੀ ਆਹ ਤੇਰੀ ਤਾਰ ਇੱਧਰੋਂ ਆਇਆ, ਆਹ ਤੇਰੀ ਤਾਰ ਇੱਧਰੋਂ ਆਇਆ। ਹੁਣ ਤੇ ਇੱਥੋਂ ਕੋਈ ਟਿੰਡੀਆਂ ਲੈਣੀਆਂ ਨੇ ਅਸੀਂ ਨੇ, ਤੈਂ ਜਾੜਾ ਥੋੜਾ ਕਰਿਆ ਉਦੋਂ ਭੈਣ ਦਾ ਹੋ ਉਥੋਂ ਚੱਲ ਪੈਂਦਾ ਸੀ, ਜਿਹੜੀ ਚੀਜ਼ ਹੱਥ ਆ ਗਈ, ਅਮਰੂਦ ਹੱਥ ਆ ਗਿਆ ਅਮਰੂਦ ਤੋੜ ਲਿਆ, ਸਾਗ ਕਣੀ ਵਰ ਗਿਆ ਸਾਗ ਤੋੜ ਲਿਆ। ਤੂੰ ਛੱਡ ਨਹੀਂ ਸੀ ਕੁਛ, ਤੂੰ ਤਾਂ ਭੈਣ ਦਾ ਜਿਵੇਂ ਮਸ਼ੀਨ ਛੱਡੀ ਹੁੰਦਾ ਐ ਫਿਰਦਾ ਹੁੰਦਾ ਸੀ ਗੇੜੇ ਦਿੰਦਾ।
ਨਹੀਂ ਪਹਿਲਾਂ ਫਿਰ ਇੱਜ਼ਤ ਕਿਹਦੀ ਕਰਦੇ ਸੀ? ਬਲਵੀਰ ਦੇ ਮੂਹਰੇ ਵੀ ਤੁਸੀਂ ਲਾਉਂਦੇ ਸੀ, ਬਲਵੀਰ ਦੇ ਪਿੱਛੇ ਵੀ ਤੁਸੀਂ ਲਾਉਂਦੇ ਸੀ।
ਹੁਣ ਨਾ ਅੱਗੇ ਲੱਗੇ ਨਾ ਲੱਗੇ ਪਿੱਛੇ, ਮੇਰੀ ਗੱਲ ਸੁਣ ਲੈ, ਤੇਰੇ ਨਾਲੋਂ ਤਾਂ ਵੱਧ ਹੁਣ ਨਾ ਜਿਹੜਾ ਗੇਟ 'ਚ ਨਹੀਂ ਖੜਾ ਹੁੰਦਾ ਗ੍ਰਿਡ ਦੇ, ਉਹਦੀ ਵੱਧ ਇੱਜ਼ਤ ਹੈ, ਤੈਨੂੰ ਕੋਈ ਨਹੀਂ ਪੁੱਛਦਾ ਹੁਣ।
ਬੱਲੇ ਉਹ ਬੱਲੇ, ਇਹ ਤਾਂ ਫਿਰ ਕੁਰਸੀ ਤੇ ਇੱਜ਼ਤ ਸੀ, ਮੇਰੀ ਕੋਈ ਇੱਜ਼ਤ ਨਹੀਂ ਸੀ।
ਤੇਰੀ ਤਾਂ ਕੀ ਇੱਜ਼ਤ ਹੈ, ਤੈਨੂੰ ਕੌਣ ਪੁੱਛਦਾ ਮੇਲੇ 'ਚ ਅਮਰੂਦ ਨੂੰ?
ਮਤਲਬ ਲੈ ਬਲਵੀਰ ਚੰਦ ਚਾਹ ਪੀ ਲਾ, ਆ ਜਾ ਬਲਵੀਰ ਚੰਦ। ਹੱਤਾ ਜਿਵੇਂ ਬ- ਪਤੰਗ ਖਿੱਚ ਦਿੰਦਾ ਐਂ ਤਾਂ ਤੁਸੀਂ ਮੈਨੂੰ ਸਕੂਟਰ ਤੋਂ ਖਿੱਚ ਦਿੰਦੇ ਸੀ।
ਓਏ ਉਹ ਤਾਂ ਅਸੀਂ ਤਾਂ ਖਿੱਚਦੇ ਤੇਗੇ, ਉਹ ਤਾਂ ਕਹਿੰਦੇ ਨਹੀਂ ਹੁੰਦੇ, ਕਹਿੰਦਾ ਜੇ ਭਾਂਡੇ ਦਾ ਮੂੰਹ ਚੌੜਾ ਤਾਂ ਕੱਤੇ ਨੂੰ ਤਾਂ ਸ਼ਰਮ ਚਾਹੀਦੀ ਐ, ਉਹ ਤਾਂ ਤੈਨੂੰ ਆਪ ਸ਼ਰਮ ਚਾਹੀਦੀ ਤੀ। ਤੂੰ ਤਾਂ ਭੈਣ ਉਦੋਂ ਸਾਡੇ ਤੇ ਤਾਂ ਐ ਸਮਝਦਾ ਹੁੰਦਾ ਸੀ ਵੀ ਇਹ ਤਾਂ ਮੂਰਖ ਲੋਕ ਤੁਰੇ ਫਿਰਦੇ ਨੇ, ਨਾ ਕੋਈ ਨਹੀਂ।
ਕਮਾਲ ਦੀ ਗੱਲ ਆ।
ਸਾਨੂੰ ਉਦੋਂ ਤੇਰੇ ਤੱਕ ਗਾਉਂ ਦੀ, ਹੁਣ ਸਾਤੋਂ ਤੇਰੇ ਤੱਕ ਕੋਈ ਗਾਉਂ ਨਹੀਂ। ਮੇਰੀ ਸੁਣ ਲੈ ਗੱਲ,
ਮੈਨੂੰ ਲੱਗਦਾ ਪੈਂਹਠ ਸਾਲ ਦਾ ਗੁੱਸਾ ਤੂੰ ਤਾਰ ਲੱਗਿਆ ਹੁਣ। ਉਹ ਤੂੰ ਪਹਿਲਾਂ ਬੋਲਦਾ ਨਹੀਂ, ਤੂੰ ਪਹਿਲਾਂ ਬੋਲਦਾ, ਹੁਣ ਬੋਲਣ ਲੱਗਿਆ ਤੂੰ।
ਜਦੋਂ ਤੂੰ ਕਹਿੰਦਾ ਆ ਕੇ ਉਦੋਂ ਬੋਲ ਨਹੀਂ ਸਕਦਾ ਸੀ, ਉਦੋਂ ਮੈਂ ਬੋਲ ਨਹੀਂ ਸਕਦਾ ਸੀ। ਜਦੋਂ ਤੂੰ ਨਾ ਆ ਕੇ ਐ ਮੇਰੇ ਕੱਚੇ ਕੱਚੇ ਕੱਦੂ ਤੋੜਦਾ ਹੁੰਦਾ ਸੀ, ਅੰਦਰੋਂ ਦੀ ਤਾਂ ਮੇਰਾ ਐ ਜੀ ਕਰਦਾ ਸੀ ਵੀ ਇੱਟ ਲੈ ਲੈ ਤੇ ਸਿਰ 'ਚ ਮਾਰ, ਪਰ ਉਦੋਂ ਕਹਿ ਨਹੀਂ ਸਕਦਾ ਸੀ, ਮਜਬੂਰੀ ਦੇ ਹੱਥ ਬੰਨਿਆ ਹੋਇਆ ਸੀ। ਨਾਲੇ ਸੁਣ ਲੈ ਮੇਰੀ ਗੱਲ ਇੱਕ ਹੋਰ ਆ, ਮੇਰੇ ਕੋਠੇ ਦੇ ਨੇੜੇ ਤੇੜੇ ਨਾ ਜੀ ਕਿਤੇ, ਕਿਤੇ ਕਹਦੇ ਵੀ ਕੱਲ ਨੂੰ ਮੈਂ ਇੱਥੇ ਆ ਜਾਊਂਗਾ, ਤੇਰੀ ਮੈਡਮ ਸ਼ੈਡਮ ਨਾਲੇ ਤਾਂ ਚਪੇੜੇ ਲਾਉਂ ਤੇਰੀ ਮੈਡਮ ਦੇ ਨਾਲੇ ਲਾਉਂ ਤੇਰੇ, ਕਿਤੇ ਹੋਰ ਚੌੜ ਤੇ ਫਿਰਦਾ ਮੈਂ ਜ਼ਿਆਦੇ ਹੋਈ ਜਾਵੇ ਫਿਰ ਕੋਈ ਯਾਰ।
ਦੇਖ ਥੋੜਾ ਜ਼ਿਆਦਾ ਹੋ ਗਿਆ ਇਹ ਇਹ ਜ਼ਿਆਦਾ ਹੋ ਗਿਆ। ਪਾਵਰ ਹਲੇ ਵੀ ਹੈਵੀ ਗਿਆ ਕਿ ਤੈਨੂੰ ਦਿਖਾ ਦੂੰਗਾ ਪਾਵਰ।
ਤੇਰੇ ਲਈ ਹੁਣ ਕੀ ਪਾਵਰ ਆ, ਕੀ ਪਾਵਰ ਆ ਤੇਰੇ ਕੋਲ ਦੱਸ?
ਜੇ ਕਰੰਟ ਵਾਲੀ ਗੱਲ ਕਰਦਾ ਨਾ, ਛੇੜਦਾ ਤੂੰ ਮੈਨੂੰ, ਉਹ ਮੈਂ ਜਾਣ ਕੇ ਨਹੀਂ ਛੱਡਦਾ ਹੈਗਾ। ਜੇ ਮੇਰਾ ਦਿਮਾਗ ਖਰਾਬ ਹੋ ਗਿਆ ਨਾ ਕਿਤੇ।
ਤੂੰ ਐ ਕਰ, ਦਿਮਾਗ ਖਰਾਬ ਕਰ ਕੀ ਆ ਜੀ ਜਦੋਂ ਆਵੇਂਗਾ।
ਨਹੀਂ, ਇਹ ਜਿਹੜਾ ਤੂੰ ਤੂੰ ਬੋਲਿਆ ਨਾ, ਓਏ ਉਹ ਬੱਚੇ ਨੂੰ ਬੋਲਣ ਦੀ ਕੀ ਲੋੜ ਸੀ?
ਹਾਂ
ਮੈਨੂੰ ਇਹ ਬੋਲਣ ਦਾ, ਤੂੰ ਬੱਚੇ ਨੂੰ ਬੋਲਣ ਦੀ ਕੀ ਲੋੜ ਸੀ ਤੂੰ?
ਓਏ ਇਹੀ ਜੀ ਮੈਲ ਉਹ ਇਹੋ ਜਿਹਾ ਤੂੰ ਐ, ਤੈਨੂੰ ਬੋਲਣ ਦੀ ਲੋੜ ਨਹੀਂ ਸੀ। ਉਹ ਤਾਂ ਮੇਰੇ ਸਾਲਾ ਉਦੋਂ ਸਾਨੂੰ ਗਾਉਂ ਤੀ, ਤੈਨੂੰ ਤਾਂ ਉਹ ਕਰਦੇ ਤੇ ਤੈਨੂੰ ਤਾਂ ਕੁੱਤਾ ਨਾ ਪੁੱਛੇ।
ਉਹ ਮੈਨੂੰ ਤਾਂ ਹੁਣ ਲੱਗਦਾ ਓਏ ਹੋਰ ਰੱਬਾ, ਮੈਂ ਤਾਂ ਫੇਰ ਬਿਜਲੀ ਦਫ਼ਤਰ 'ਚ ਹੀ ਬਹਿ ਜਾ ਜਾ ਕੇ, ਮੈਂ ਤਾਂ ਫੇਰ ਭਰਤੀ ਹੋ ਜਾਣਾ ਯਾਰ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕ ਸਰੀ ਬੰਦਿਆਂ ਵਾਂਗੂ ਦੁਬਾਰੇ ਫੇਰ ਗੱਲ ਦੱਸਦਾ, ਜਿੱਦਾਂ ਪੀਣੀ ਆ ਚਾਹ ਦੀ ਘੁੱਟ ਬੰਦਿਆਂ ਵਾਂਗੂ ਤਾਂ ਤਾਂ ਆ ਜਾ ਪਲਿਆ ਦਿੰਦਾ, ਠੀਕ ਹੈ? ਮੇਰੇ ਲਈ ਜਨਾਨੀ ਬਾਈ ਵਾਲੀ ਗੱਲ ਨਾ ਕਰੀ, ਠੀਕ ਹੈ? ਇਹੋ ਜਿਹੇ ਕੰਮ ਕਰਨ ਵਾਲੇ ਕਿਤੇ ਹੋਰ ਕਰਨ ਵਾਲੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇਰੇ ਬਰਾਬਰ ਦੇ ਤੇਰੇ ਜਵਾਕ ਹੋ ਰਹੇ ਨੇ, ਫਿਰਦਾ ਤੂੰ ਜਨਾਨੀਆਂ ਚੱਕੀ, ਉਹ ਵੀ ਕੋਈ ਕੰਮ ਸੇ ਕੰਮ ਕੁੜੀ ਚੋਂ ਚੱਲ ਮੇਲ ਹੋਵੇ ਕੋਈ ਬਾਪਾ ਕਹਿ ਦਈਏ ਭਾਵੇਂ ਦਾ ਕਹੀ ਜੀ ਤਾਂ ਉਹ ਪਈ ਐ।
ਆਹ ਨਿੰਬੂ ਆ ਦੇ ਦੇ ਦੋ, ਆ ਜਿਹੜੇ ਨਿੰਬੂ
ਕੀ ਮਾੜੇ ਹੱਥ ਲਾਈ ਨਿੰਬ ਨੂੰ, ਕੰਨ ਦੀ ਜੜ ਚ ਆਊਗਾ ਥਾਪੜਾ।
ਤੇ ਤੂੰ ਮੈਂ ਪਤਾ ਨਹੀਂ ਕਿੰਨੇ ਸਾਲ ਵੱਡਾ ਆਪਾਂ ਜਿਹੜਾ
ਹੋਵੇਂਗਾ ਹੋਵੇਂਗਾ, ਹੁਣ ਉਹ ਲਿਹਾਜ਼ ਨਹੀਂ ਰਹੀ ਹੈਗੀ। ਹੁਣ ਤਾਂ ਮੈਂ ਤੈਨੂੰ ਇੰਨੀ ਦੱਸ ਦੇਣਾ ਗੱਲ ਲਵਾਉਂਦੀ, ਮੇਰੇ ਖੇਤ ਦੇ ਲੰਘਿਆ ਜਾਂਦਾ, ਠੀਕ ਹੈ?
ਮੈਂ ਬਾ ਦੇਖ ਲਿਆ,
ਮੇਰੇ ਕਿਸੇ ਚੀਜ਼ ਨੂੰ ਹੱਥ ਨਾ ਪਾ ਲਈ, ਆਪਦਾ ਸੋਚ ਸਮਝ ਕੇ ਪਾਈ ਜੇ ਹੱਥ ਮਾ ਮੇਰੇ ਕਿਸੇ ਚੀਜ਼ ਨੂੰ। ਆ ਜਾਂਦਾ ਚੱਕ ਹੈ, ਤੂੰ ਕਰ ਲਈ ਜਿਹੜਾ ਕੁਛ ਬਣੂ ਤੇਥੋਂ।
ਭੁਲੇਖਾ ਤਾਂ ਕੱਢੂ, ਭੁਲੇਖਾ ਕੱਢੂ।
ਓਏ ਆ ਜਾਂਦਾ ਚੱਕ ਕੇ ਮੂੰਹ ਇੱਥੇ।
ਉਹ ਜੀ ਜਾ ਕਦੇ ਕੁਛ ਕਦੇ ਕੁਛ, ਪਹਿਲਾਂ ਹੀ ਜੀ ਜੀ ਹੁੰਦੀ ਸੀ ਸਾਲੀ
ਇਹ ਟਾਈਮ ਟਾਈਮ ਦੀ ਇਹ ਗੱਲ ਹੁੰਦੀ ਐ, ਹੁਣ ਨਹੀਂ ਬੋਲਦਾ ਕੋਈ।
ਆ। ਕੋਈ ਗੱਲ, ਬੱਲੇ ਬੱਲੇ ਬੱਲੇ।
ਮੈਂਬਰਾ, ਓ ਮੈਂਬਰਾ,
ਓਏ ਆ ਜਾ ਆ ਜਾ ਛਤਰਾ,
ਉਹ ਗਾਂ ਫਿਰਦਾ ਹੈ।
ਉਹ ਆ ਪਾਲਕ ਜਾ ਤੋੜ ਦੇ ਤੇ। ਹੋਰ ਸੁਣਾ ਕੀ ਹਾਲ ਹੈ, ਕੀ ਬਣਦਾ ਹੈਗਾ?
ਹਾਂ, ਬਹੁਤ ਵਧੀਆ। ਮੈਂ ਬੰਦਾ ਬੰਦਾ ਕੁਝ ਨਹੀਂ,
ਹੋਰ ਸੁਣਾ, ਠੀਕ ਹੈ?
ਮੈਂ ਤੇਰੇ ਕੋਲੇ ਆਇਆ।
ਕਿਵੇਂ ਖੈਰ ਹੈ?
ਖੈਰ ਕਾਹਦੀ ਆ ਬਸ
ਹੂੰ
ਬਸ ਮੈਂ ਬੈਠ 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 ਕੇ ਗੱਲ ਕਰਾਂ।
ਬਹਿ ਜਾਣਾ ਬਹਿ ਜਾਣਾ ਕੋਈ ਨਹੀਂ। ਹਾਂ
ਉਧਰ ਵੀ ਜਾ ਕੇ ਪੂਰੇ ਕੇ ਵੀ ਭੈਣ ਲਵੇ।
ਅੱਛਾ ਅੱਛਾ ਹਾਂ
ਮੈਂ ਹੁਣ ਮੈਂਬਰ ਲਵੇ ਵੀ ਜਾਇਆ। ਮੈਂ ਮੈਂ ਹੁਣ ਕਹਿਣਾ ਦੇਖ ਮੈਂਬਰ, ਮੈਂ ਮੈਂ ਹੁਣ ਪੇਸ਼ੀ ਤੇ ਗਿਆ ਸੀ, ਉੱਥੇ ਸਾਰੇ ਸੱਦੇ ਦੀ ਜੱਜ ਨੇ, ਜਿਨ੍ਹਾਂ ਨੂੰ ਵੱਡ ਵੇਚੇ ਨੇ, ਜਿੱਥੇ ਲੱਕੜ ਗਈ ਹੈ, ਕਿਹਨੇ ਵੱਢੀ ਸੀ, ਸਾਰੇ ਸਾਰੇ ਸੱਦ ਲਏ, ਬੱਚੀ ਕੁੜੀਆਂ, ਨਣਦਾਂ, ਪ੍ਰਾਹੁਣਾ ਸਾਰਾ।
ਅੱਛਾ ਹਾਂ ਹੂੰ ਅੱਛਾ ਅੱਛਾ ਹਾਂ
ਹੁਣ ਇਹ ਗੱਲ ਕਹੀ ਹੈ ਜੱਜ ਨੇ ਵੀ ਭਾਈ ਡੇਰੇ ਵਾਲਿਆਂ ਨੂੰ ਵੀ ਉਹਨੂੰ ਵੀ ਸੱਦੂ ਨਰਾਲੇ ਬਾਬੇ ਨੂੰ।
ਹਾਂ। ਕਦੋਂ ਆ ਪੇਸੀ ਹੁਣ?
ਹੁਣ ਉਹਦੀ ਤਾਂ ਮੰਗਲਵਾਰ ਦੀ ਹਜੇ ਮੈਡੀਕਲ ਹੋਊਗਾ ਨਰਾਲੇ ਦਾ।
ਅੱਛਾ ਹਾਂ,
ਮੈਂ ਹੁਣ ਕਹਿਣਾ, ਮੈਂ ਕਿਹਾ ਮੈਨੂੰ ਇਹੋ ਜਿਹੀ ਬਿਪਤਾ 'ਚ ਕਾਹਨੂੰ ਪਾਉਣਾ, ਪਰ ਤੁਸੀਂ ਕਹੇ ਸੁਣ ਕੇ ਨਿਬੜਿਆ ਦਿਓ ਭਾਈ ਹੱਥ ਨੂੰ।
ਓਏ ਇਹਦਾ ਤਾਂ ਹੁਣ ਨਿਬੜਨ ਦਾ।
ਮੈਂ ਮੇਰੀ ਗੱਲ ਸੁਣ, ਪੂਰੇ ਦੇ ਪੈਰੀਂ ਪੈ ਜਾਣਾ।
ਮੇਰੀ ਗੱਲ ਸੁਣ, ਪੂਰੇ ਦੇ ਜੇ ਸਾਰੇ ਹੋਵੇ ਜਾਂ ਪੰਚਾਇਤ ਦੇ ਸਾਰੇ ਹੋਵੇ, ਅਸੀਂ ਨਿਬੜਿਆ ਦੀ। ਇਹ ਤਾਂ ਕੋਈ ਕੰਮ ਪੰਚਾਇਤ ਨਹੀਂ, ਇਹ ਤਾਂ ਹੁਣ ਕਾਨੂੰਨ ਦੀ ਗੱਲ ਹੈ। ਹੁਣ ਪੇਸੀ ਪੈ ਗਈ, ਕੇਸ ਬਣ ਗਿਆ, ਇਹਦਾ ਵਕੀਲਾਂ ਜੱਜਾਂ ਨੇ ਨਿਬੇੜਨਾ ਹੈ। ਛਤਰਾ ਇਹ ਤਾਂ ਜੇ ਕੋਈ ਸਾਡੇ ਵੱਸ ਦਾ ਕੰਮ ਹੁੰਦਾ ਸੀ ਉਦੋਂ ਨਿਬੜਿਆ ਆਂਦੇ।
ਉਹ ਕਹੇ ਸੁਣ ਕੇ ਕੋਈ ਦੇਖ ਲੈ ਜੇ ਕੋਈ ਹੱਲ ਹੁੰਦਾ ਹੈ, ਕੋਈ ਅਫਸਰ ਨੂੰ ਕਹਿ ਲਓ।
ਅਫਸਰ ਨੂੰ ਦੇਖ, ਮੇਰੀ ਗੱਲ ਸੁਣ, ਉੱਥੇ ਹੈਗਾ ਮੁੰਡਾ ਆਪਣਾ ਵਕੀਲ, ਉੱਥੇ ਗੱਲ ਕਰ ਲਾਂਗੇ ਅੰਬਾਲੇ। ਜੇ ਭਾਈ ਤੇਰਾ ਖਹਿੜਾ ਛੁੱਟ ਜੇ, ਮੇਰੀ ਗੱਲ ਸੁਣ, ਮੈਂ ਤੈਨੂੰ ਹੋਰ ਦੱਸਦਾ, ਦੇਖ ਖਹਿੜਾ ਛੁੱਟਦਾ ਨਹੀਂ ਇਹ ਕੰਮਾਂ 'ਚੋਂ, ਖਹਿੜਾ ਤਾਂ ਨਹੀਂ ਛੁੱਟਦਾ ਹੁੰਦਾ।
ਮੋਣ ਛੱਡਦਾ ਜੱਜ
ਇਹ 'ਚ ਜਿਹੜੀ ਗੱਲ ਹੈਗੀ ਮਿੰਤਦਾਰੀ ਕਰ ਲਾਂਗੇ ਆਪਾਂ, ਉਹਦੇ ਪੈਰ ਫੜ ਲਿਓ ਤੁਸੀਂ ਜੱਜ ਦੇ।
ਮੈਂ ਮੈਂ ਪੈਰ ਪੈਰ ਲੱਭ ਜਾਣ ਨਹੀਂ ਦਿੰਦੀ ਪੁਲਿਸ ਗਾਹਾਂ ਉਹ ਲੱਭ ਨਹੀਂ ਲੱਗਣ ਦਿੰਦੀ।
ਹੂੰ ਜਾਣ ਨਹੀਂ ਦਿੰਦੀ। ਚੱਲ ਗੱਲ ਕਰਾਂਗੇ, ਉੱਥੇ ਹੈ ਮੁੰਡਾ ਭਾਈ। ਮੇਰੀ ਗੱਲ ਸੁਣ, ਜਿੱਥੇ ਨਹੀਂ ਤਾਂ ਜੇ ਤੁਸੀਂ ਹੁਣ ਸਿੱਧੇ ਹੀ ਤੁਹਾਨੂੰ ਸਜ਼ਾ ਉਹਨੇ ਸੁਣਾਈ ਤਾਂ ਤੁਹਾਨੂੰ ਪੰਜ ਸੱਤ ਲੱਖ ਰੁਪਏ ਦਾ ਪਊ ਜੁਰਮਾਨਾ। ਐ ਨਹੀਂ ਪਤਾ ਦੋ ਚਾਰ ਸਾਲਾਂ ਦੀ ਸਜ਼ਾ ਵੀ ਹੋ ਜੇ ਇਹ ਕੰਮ 'ਚ, ਕਿਉਂਕਿ ਇਹ ਸਰਕਾਰ ਦਾ ਕੰਮ ਹੈ, ਇਹਨਾਂ ਦੀ ਗੌਰ ਹੋ ਜੇ ਗੌਰਮੈਂਟ 'ਚ ਹੈ।
ਹੁਣ ਉਹਨੇ ਹੋਰ ਵੀ ਕਿਹਾ ਜੱਜ ਨੇ, ਕਹਿੰਦਾ ਜੇ ਲੱਕੜ ਨੂੰ ਸੌਂਖ ਵੀ ਲੱਗ ਗਈ ਜਾਂ ਖਰਾਬ ਹੋ ਗਈ ਲੱਕੜ ਜਾਂ ਇੱਧਰ ਉੱਧਰ ਹੋ ਗਈ, ਫਿਰ ਫਿਰ ਕਹਿੰਦਾ ਨਹੀਂ ਪਤਾ ਤੂੰ ਕੀ ਕਰਦਾ।
ਨਹੀਂ ਨਹੀਂ ਸਹੀ। ਹੂੰ ਹਾਂ, ਫੇਰ ਸਜ਼ਾ ਵੀ ਵੱਧ ਵੀ ਹੋ ਸਕਦੀ ਹੈ।
ਉਹ ਉਹੀ ਤਾਂ ਪੰਗਾ ਹੋਣਾ ਹੁਣ ਲੱਕੜ ਦਾ ਐਂ ਲੱਕੜ ਨੂੰ ਕੱਲ ਨੂੰ ਕੀ ਪਤਾ ਕੱਲ ਨੂੰ ਸੌਂਖ ਪੈ ਜੇ।
ਨਛੱਤਰਾ ਤਾਂ ਹੀ ਲੋਕ ਡਰਦੇ ਨੇ। ਨਹੀਂ ਆਹ ਇੰਨੀਆਂ ਦਰਖਤ ਖੜੇ ਨੇ, ਇੰਨੀਆਂ ਲਾਈਨਾਂ ਪਈਆਂ ਨੇ ਬਿਜਲੀ ਇਹਦੀਆਂ ਪਈਆਂ ਨੇ ਆਪਣੀਆਂ ਗੱਡੀ ਦੀਆਂ ਲਾਈਨ ਤੇ ਹਜ਼ਾਰਾਂ ਮਣ ਲੋਹਾ।
ਉਹ ਬਣਾ ਆਏ ਨਾ ਲੱਕੜ ਦਾ ਇਹ, ਮੈਂ ਕਿਹੜਾ ਤੂੰ ਆਪ ਚੋਰੀਆਂ ਵੱਢੀ ਐ, ਫਿਰ ਵੀ ਹੁੰਦਾ ਬੰਦਾ ਚੋਰੀ ਕਰਦਾ ਭਾਈ।
ਓਏ ਉਹਨਾਂ ਨੂੰ ਕੀ ਪਤਾ ਯਾਰ ਵੀ ਤਾਂ ਵੱਡੀ ਆ ਕਿ ਵਢਾਈ ਹੈ। ਉਹਨਾਂ ਦਾ ਤੂੰ ਫਸ ਗਿਆ, ਜਿਹੜਾ ਫਸ ਗਿਆ ਉਹਨਾਂ ਦਾ ਤਾਂ ਉਹ ਚੋਰ ਹੈ, ਚਾਹੇ ਡੱਕਾ ਚੱਕਦਾ ਫਸ ਗਿਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਕੋ ਕੱਲੇ ਪੂਰੇ ਲੱਭ ਜਾ ਕੇ ਜਿਹੜਾ ਮੈਂ ਤੋਂ ਲੈਣਾ ਦਸ ਪੰਦਰਾਂ ਲੱਖ ਪਰ ਉਹ ਤੂੰ ਕਰ ਲੈਣਾ, ਉਹ ਮੈਂ ਮੈਂ ਨਾ ਕਰ ਸਕਦਾ ਪੰਦਰਾਂ ਪੰਦਰਾਂ ਲੈਣਾ ਤੂੰ
ਹੂੰ ਹੂੰ ਅੱਛਾ ਹੂੰ ਓਏ ਪੂਰਾ ਪੂਰੇ ਦਾ ਦਸ ਪੰਦਰਾਂ ਲੱਖ ਲੈਣਾ, ਉਹ ਤੂੰ ਕਿਉਂ ਛੱਡਦਾ ਪੂਰੇ ਵਾਲਾ ਦਸ ਪੰਦਰਾਂ ਲੱਖ? ਤੇਰੇ ਨੂੰ ਜੁਰਮਾਨਾ ਭਰਨਾ ਹੀ ਭਰਨਾ ਪਊਗਾ। ਆਪਾਂ ਉਹ ਤੂੰ ਉਹ ਤੋਂ ਲੈ ਪੈਸੇ, ਜੁਰਮਾਨਾ ਭਰਦੀ ਤੂੰ, ਪੂਰੇ ਭਾਰੇ ਵਾਲੇ ਛੱਡਣ 'ਚ ਨਹੀਂ ਤੇਰਾ ਕੋਈ ਫਾਇਦਾ।
ਜੁਰਮਾਨਾ ਦੋ ਕਰੋੜ ਦਾ ਕਹਿੰਦੇ ਨੇ,
ਦੋ ਕਰੋੜ ਨਹੀਂ ਹੋਣ ਦਿੰਦੇ ਆਪਾਂ, ਜਿੰਨੀ ਕੁ ਸਾਰੇ ਆਪਾਂ ਕਹਾਂਗੇ। ਅਗਲੀ ਪੇਸ਼ੀ ਕਦ ਕਹਿ ਤਰੀਕ ਦੀ ਆ, ਮੈਂ ਚੱਲੂੰ ਤੇਰੇ ਨਾਲ।
ਅਠਾਈ ਦੀ ਹੈ
ਅਠਾਈ ਦੀ ਹੈ। ਦਿਨ ਕਿਹੜਾ?
ਦਿਨ ਤੈਨੂੰ ਬੁੱਧਵਾਰ ਪੈਂਦਾ, ਬੁੱਧਵਾਰ ਬੁੱਧਵਾਰ
ਬੁੱਧਵਾਰ। ਚੱਲ ਕੋਈ ਗੱਲ ਨਹੀਂ, ਬੁੱਧਵਾਰ ਹੋਵੇ ਚਾਹੇ ਮੰਗਲਵਾਰ ਹੋਵੇ, ਚੱਲ ਵੀਰਵਾਰ ਹੋਇਆ ਯਾਰ, ਜਿਹੜਾ ਮਰਜ਼ੀ ਦਿਨ ਹੋਵੇ, ਆਪਾਂ ਵਗ ਚੱਲਾਂਗੇ।
ਜਾਂ ਵੀਰਵਾਰ ਪੈਂਦਾ, ਵੀਰਵਾਰ।
ਆਪਾਂ ਕਰਾਂਗੇ ਗੱਲ ਜਾ ਕੇ, ਆਪਾਂ ਕਹਾਂਗੇ ਵੀ ਦੱਸਾਂਗੇ ਉਹਨਾਂ ਨੂੰ ਬਿਪਤਾ, ਵਕੀਲ ਨੂੰ ਦੱਸੀ ਤੂੰ ਵੀ ਐਂ ਕਰਕੇ ਜੀ ਮੈਨੂੰ ਪਤਾ ਨਹੀਂ ਸੀ, ਮੈਂ ਤਾਂ ਧੋਖੇ ਨਾਲ ਵੱਢ ਲੀਆਂ।
ਮੈਂ
ਇਹ ਤੂੰ ਫਰਕ ਕੁਛ ਨਾ ਕੁਛ ਤਾਂ ਰਹਿਮ ਕਰਨਗੇ ਅਫਸਰ। ਐਂ ਕਿ ਉਹੀ ਤੈਨੂੰ ਜਾਣ ਸਾਰੀ ਤਾਂ ਨਹੀਂ ਸਜ਼ਾ ਸੁਣਾਉਂਦਾ, ਉਹ ਸੁਣੂ ਵੀ ਤੇਰੀ। ਐਡੇ ਬੋਲੇ ਨਹੀਂ ਹੁੰਦੇ ਜੱਜ ਵੀ ਜਾਣ ਸਾਰੇ ਸਜ਼ਾ ਸੁਣਾ ਦੇਣਗੇ ਜੁਰਮਾਨਾ।
ਉਹਦਾ ਭੱਜ ਕੇ ਪੈਂਦਾ, ਬੜਾ ਕੜਾ ਹੈ।
ਭੱਜ ਕੇ ਤਾਂ ਪੈਣੀ ਆ ਜਦੋਂ ਅਫਸਰ ਹੈਗਾ, ਨਹੀਂ ਲੋਕ ਕਿੱਥੇ ਛੱਡਣ ਬਾਈ, ਉਹੀ ਖਾ ਜਾਣ। ਤੂੰ ਕੋਈ ਟੈਨਸ਼ਨ ਨਾ ਲੈ, ਆਪਾਂ ਚੱਲਾਂਗੇ, ਆਪਾਂ ਮਿੰਤਦਾਰੀ ਕਰਾਂਗੇ, ਜਿਵੇਂ ਵੀ ਤੇਰਾ ਖਹਿੜਾ ਛੁੱਟਿਆ ਛਡਾਵਾਂਗੇ। ਇੱਕ ਨਹੀਂ ਤਾਂ ਦੋ, ਦੋ ਨਹੀਂ ਤਾਂ ਚਾਰ, ਜਦੋਂ ਵੀ ਤੇਰਾ ਪਿਆ ਪੇਸੀਆਂ ਤਾਂ ਦੇਖ ਪੈਣਗੀਆਂ, ਛੇਤੀ ਤਾਂ ਨਿਬੜਦਾ ਨਹੀਂ ਹੁੰਦਾ ਇਹ ਕੰਮ ਇਹਨਾਂ ਦਾ।
ਹੁਣ ਜਦੋਂ ਮੈਂ ਗਿਆ, ਮੈਂ ਜਾ ਕੇ ਮੈਂ ਚੱਲ ਮਾੜਾ ਮੋਟਾ ਰਹਿਮ ਕਰੂ, ਤੈਨੂੰ ਪਤਾ ਮਾੜਾ ਮੋਟਾ ਕਰਨਾ ਪੈਂਦਾ ਹੁੰਦਾ।
ਹੂੰ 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 ਹਾਂ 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 ਹੂੰ ਅੱਛਾ,
ਮੈਂ ਰੋਣ ਲੱਗ ਗਿਆ, ਉਹ ਤੋਂ ਖੜ ਕੇ ਕਟਹਿਰੇ 'ਚ ਉਹ ਗਾਲੀ ਲੱਗ ਗਿਆ ਕਰਨ।
ਐ ਨਹੀਂ, ਐ ਤਾਂ ਹਰੇਕ ਐ ਤਾਂ ਬੰਦਾ ਮਾਰ ਕੇ ਰੋਣ ਲੱਗ ਜੂ, ਜੱਜ ਐ ਨਹੀਂ ਸੁਣਦਾ ਹੁੰਦਾ। ਉਹ ਤਾਂ ਆਪਦੇ ਉਹ ਤਾਂ ਬਾਈ ਉਹ ਤਾਂ ਆਪਦੇ ਗਵਾਹਾਂ ਦੇ ਸਿਰ ਤੇ ਗੱਲ ਚੱਲੂ ਉਹਨਾਂ ਦੀ ਤਾਂ।
ਉਹ ਕਹਿੰਦਾ ਇਹਨੂੰ ਵੱਢੋ, ਕਹਿੰਦਾ ਫਿਰ ਇਹ ਵੱਧ ਰੋਵੇਂਗਾ ਜੇ ਤੇਰੇ ਲਾਈਆਂ, ਉਹ ਤਾਂ ਐਂ ਬੋਲਦਾ।
ਓਹੋ ਬੜਾ ਯਾਰ ਇਹ ਤਾਂ। ਚੱਲ ਕੋਈ ਨਾ, ਕੋਈ ਗੱਲ ਨਹੀਂ, ਤੂੰ ਘਬਰਾ ਨਾ, ਮਨ ਤਾਂ ਖਰਾਬ ਹੋ ਜਾਂਦਾ।
ਹੁਣ ਅੱਧਾ ਦਾ ਮਨ ਵੀ ਖਰਾਬ ਸੀ ਮੇਰਾ ਤਾਂ ਰੋਇਆ, ਅੱਧਾ ਮੈਂ ਊਂ ਅੱਧਾ ਮੈਂ ਲਵ ਵੀ ਰੋਇਆ।
ਚੱਲ ਕੋਈ ਉਹ ਤੂੰ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਆਪਾਂ ਚੱਲਾਂਗੇ ਅਗਲੀ ਪੇਸ਼ੀ ਤੇ, ਆਪਾਂ ਕਰਦੇ ਆਂ।
ਕਹ ਤੂੰ ਨਾਲ ਚੱਲੇ
ਮੈਂ ਵਗ ਚੱਲੂ ਤੇਰੇ ਨਾਲ, ਕੋਈ ਗੱਲ ਨਹੀਂ, ਕੋਈ ਨਾ। ਹੋਰ ਗੋਭੀ ਲੈ ਜਾ।
ਬਾ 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 ਗੋਭੀਆਂ ਗੋਭੀਆਂ ਸੁੱਟ ਗਈਆਂ, ਛੱਡਦਾ ਮੂੰਗੀ ਚੱਲਦੀ ਅੱਗੇ ਦੀ ਜਦੋਂ ਦਾ ਕੇਸ ਹੋਇਆ।
ਓਹੋ ਚੱਲ ਕੋਈ ਨਾ, ਘਬਰਾ ਨਾ, ਦਾਲ ਤਾਂ ਕਰ ਲਿਆ ਕਰੋ ਜੱਜ ਦੀ, ਇਹ ਤਾਂ ਹੁਣ ਹੁੰਦੀਆਂ ਰਹਿੰਦੀਆਂ ਨੇ ਬੰਦਿਆਂ ਨਾਲ।
ਹੈਗਾ ਸਾਧ ਕਿੱਧਰ ਭੱਜ ਗਿਆ?
ਨਹੀਂ ਸਰਜੀਤਾ,
ਹੋ
ਆ ਸਾਧੀਆਂ ਕਿਰੇ ਖੋਲੇ ਰੋ?
ਆ ਦੇ ਬੱਬੂ ਦੇ ਪਾਪੇ ਇੱਧਰ ਟੰਗਿਆ ਆ। ਮੈਂ ਕਹਿੰਨੀ ਕਾਹਨੂੰ ਪਾਪਾਂ ਦਾ ਭਾਗੀਦਾਰ ਬਣਦਾ ਬੱਬੂ ਦੇ ਪਾਪੇ, ਲਾ ਦੇ ਇਹਨੂੰ ਵਿਚਾਰੇ ਨੂੰ। ਹੈ ਲਾ ਦੇ। How
ਕਤੂਰੇ ਵਾਂਗੂ ਚੁੱਕੀ ਜਾਂਦਾ ਤਾਂ ਸਵੇਰ ਦਾ।
ਹੋਰ ਇਹਦਾ ਤਾਂ ਹੱਗਣਾ ਮੂਤਣਾ ਵੀ ਹੈ ਬੱਬੂ ਦੇ ਪਾਪੇ।
ਆਇਆ ਨਹੀਂ ਨਾ ਉਹ ਸਾਥੀ ਨਹੀਂ ਆਇਆ ਇਹਦਾ।
ਭਗਤਾ ਡੋਲੂ ਬਣਾ ਰੱਖਿਆ, ਕਦੇ ਉਧਰਲੀ ਟੰਗਣੀ ਤੇ ਕਦੇ ਇੱਧਰਲੀ ਤੇ। ਤਾਰ ਦੇ ਯਾਰ ਤੂੰ ਮੈਨੂੰ।
ਲਾ ਦੇ ਬੱਬੂ ਦੇ
ਆਈ
ਹਾਂ ਹਣੀ ਫੀਮਾ,
ਦੇ ਬੱਬੂ ਦੇ ਪਾਪੇ, ਇਹਨੂੰ ਲਾ ਦੇ ਵਿਚਾਰੇ ਨੂੰ। ਮੇਰੇ ਨਾਲ ਕੁੱਤੇ ਖਾਣੀ ਕਰ ਲੈ ਜਿਹੜੀ ਕਰਨੀ ਆ। ਇਹ ਤਾਂ ਹੱਗਣ ਮੂਤਣ ਕੰਨੀਆਂ ਵੀ ਔਖਾ ਹੈ ਵਿਚਾਰਾ। ਆ ਹੈਪੀ ਦੋ ਵਾਰੀ ਉਹਨੂੰ ਉੱਧਰ ਲੈ ਕੇ ਗਿਆ, ਫੇਰ ਮੁੜ ਕੇ ਟੰਗਿਆ ਲਾਇਆ ਹੈ। ਮੈਂ ਇਹਨੂੰ
ਮੈਂ ਮੇਰੇ ਸਾਲੀ ਨੂੰ ਤੈਨੂੰ ਵੀ ਟੰਗ ਦੂੰ ਇਧਰ।
ਮੇਰੇ ਪਾਲਾ ਲਾਸਾਂ ਜਿਹੜੀਆਂ ਪਾਉਣੀਆਂ, ਤੂੰ ਮੈਨੂੰ ਕੁੱਟ ਲਾ ਮਾਰ ਲਾ, ਛੱਡ ਦੇ,
ਛੱਡ ਦੇ ਭਗਤਾ,
ਐਂ ਦੱਸ ਓਏ, ਉਹਨੂੰ ਲੀਡਰ ਨੂੰ ਕੌਣ ਕਹਿ ਕੇ ਦੇ ਮੇਰੇ ਬਾਰੇ ਵੀ ਉਹ ਐ ਐ ਉਹਦਾ ਲੁੱਚਾ ਬੜਾ ਫਲਾਣਾ ਧਮਕਾ ਉਹ।
ਉਹ ਸਾਡਾ ਪ੍ਰਾਹੁਣਾ ਸੀ,
ਅੱਛਾ ਤੈਂ ਕੁਛ ਨਹੀਂ ਕਿਹਾ, ਫਿਰ ਤੁਹਾਡਾ ਪ੍ਰਾਹੁਣਾ ਆਇਆ ਕਿਉਂ ਨਹੀਂ ਹੁਣ ਤੱਕ?
ਮੈਂ ਨਹੀਂ ਕੁਛ ਕਿਹਾ। ਭਗਤ ਆਊਗਾ ਭਗਤਾ।
ਭੈਣ ਦਾ ਖਾ ਮੋਰੋ ਤਾਂ ਜਮਨਾ ਨਗਰ ਤੋਂ ਆਇਆ ਦਾ ਬੰਦਾ ਇੰਨੇ ਟਾਈਮ ਤਾਂ
ਭਗਤਾ ਉਹਦੀ ਜੀਭ ਮੂਤਦੀ ਆ, ਉਹਨੇ ਪੀਣ ਦੀ ਗੱਲ ਕੀਤੀ, ਪੀ ਕੇ ਖੰਡਿਆਈ ਆ ਭਗਤਾ ਉਹਨੇ, ਮੈਂ ਨਹੀਂ ਕੁਛ ਕੀਤਾ।
ਲਾ ਦੇ ਬੱਬੂ ਦੇ ਪਾਪੇ, ਲਾ
ਜਾਨੇ ਕਿ ਨਾ। ਇਹਦੇ ਥੱਲੇ ਅੱਗ ਲਾ ਓਏ।
ਅੱਗ ਨਾ ਲਾ।
ਆ ਗਏ ਆ ਗਿਆ ਸਾਡਾ ਪ੍ਰਾਹੁਣਾ।
ਆਓ ਜੀ ਮਹਾਪੁਰਸ਼ੋ, ਪੈਰੀ ਪੈਨੇ ਮਹਾਰਾਜ, ਪੈਰੀ ਪੈਨੇ ਮਹਾਰਾਜ।
ਜੈ ਜੈਕਾਰ। ਨਾ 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 ਨਾ, ਮੈਂ ਲਾਉਣਾ ਤੇਰੇ ਪੈਰੀ ਹੱਥ, ਤੈਂ ਸਾਡੀ ਸੁਣ ਲਈ।
ਨਾ ਮੇਰੇ ਦਾ ਕਿਉਂ ਲੜਾ?
ਜੈ ਹੋ ਜੈ ਹੋ,
ਜੈ
ਹੋਰ ਮਹਾਰਾਜ ਠੀਕ ਠਾਕ ਹੋ ਜੀ?
ਮਹਾ ਕਿਰਪਾ ਮਹਾਰਾਜ।
ਅੱਛਾ ਅੱਛਾ, ਹੋਰ ਠੰਡ ਠੰਡ ਤੋਂ ਬਚੇ ਹੋਏ ਹੋ?
ਠੰਡ ਤੋਂ ਬਚ ਗਏ, ਹੁਣ ਤਾਂ ਜਮੀ ਬਚ ਗਏ।
ਅੱਛਾ ਵਧੀਆ ਗੱਲ ਹੈ। ਮੈਂ ਤਾਂ ਐਂ ਕਹਿੰਦਾ ਸੀ ਮਹਾਰਾਜ ਜੀ, ਮੈਂ ਕਿਹਾ ਭੁੱਕੀ ਤਾਂ ਲਿਆਂਦੀ ਪਈ ਹੈ ਤੁਹਾਡੇ ਵਾਸਤੇ ਕਿਲੋ ਕਾ,
ਚਲੋ ਇਹਦੀ ਖੇਚਲਾਂ ਦੀ ਕੀ ਲੋੜ ਤੀ, ਜੇ ਤੁਸੀਂ ਹੁਣ ਇੰਨਾ ਖੁਸ਼ੀ ਨਾਲ ਦਿਓਗੇ।
ਪਰ ਮੈਨੂੰ ਇੱਕ ਬਾਬਾ ਸੱਚੀ ਸੱਚੀ ਗੱਲ ਦੱਸ, ਤੈਨੂੰ ਭੁੱਕੀ ਸਹੁੰ ਲੱਗੇ ਹੂੰ ਵੀ ਮੇਰੇ ਬਾਰੇ ਸੱਚੀ ਦੱਸ, ਕੌਣ ਕਹਿ ਕੇ ਆਇਆ ਉੱਥੇ ਵੀ ਐ ਇਹੋ ਜਿਹਾ ਕੁਝ ਬੋਲਦਾ?
ਹਾਂ ਹਾਂ ਹਾਂ, ਉਹ ਜਥੇਦਾਰ ਕੋਲੇ ਉਹ ਮੇਰਾ ਛਾਲਾ ਕਹਿ ਕੇ ਆਇਆ ਤੀ, ਬਹੁਤ ਕੁਛ ਬੋਲਿਆ।
ਹਾਂ ਅੱਛਾ, ਮੈਨੂੰ ਮਾੜਾ ਚੰਗਾ ਬੋਲ ਕੇ।
ਇਹਨਾਂ ਦਾ ਯਕੀਨ ਨਾ ਕਰੀ, ਤੈਨੂੰ ਕਿੰਨੇ ਵਾਰੀ ਕਿਹਾ ਮੈਂ।
ਓਹੋ ਮੈਂ ਤੈਨੂੰ ਗੱਲ ਦੱਸਾਂ, ਤੇਰਾ ਨਾਂ ਲੈ ਕੇ ਮੇਰੇ ਤੋਂ ਭਾਈ ਅੱਧੀ ਕਿਲੋ ਭੁੱਕੀ ਪਵਾ ਕੇ ਲੈ ਗਿਆ।
ਹੂੰ
ਕਹਿੰਦਾ ਮੈਂ ਤਾਂ ਜਾਨਾ, ਕਹਿੰਦਾ ਕਹਿੰਦਾ ਸਾਡਾ ਪ੍ਰਾਹੁਣਾ ਮਲੰਗ ਹੈ, ਐਂ ਕਰਕੇ ਬਹੁਤ ਕੁਝ ਬੋਲਿਆ।
ਹੈ ਤੇਰਾ
ਕਹਿੰਦਾ ਚਾਵਲਾ ਦਾਰੂ ਪੀਣਾ ਹੈਗਾ ਉਹ।
ਹਾਏ ਹਾਏ
ਉਹ ਪਤਾ ਐ ਕਹਿ ਗਿਆ, ਕਹਿੰਦਾ ਹੁਣ ਤਾਂ ਭਾਈ ਤੇਰਾ ਕੁੱਟ ਕਟਾਪਾ ਕਰਿਆ ਹੋਣਾ ਵਿਆਹ 'ਚ, ਮੈਨੂੰ ਕੀ ਪਤਾ। ਉਹ ਸਾਰਾ ਕੁਝ ਦੱਸ ਗਿਆ ਮੈਨੂੰ ਉਹ।
ਹੈ ਤੇਰਾ ਬੇੜਾ ਬਹਿ ਜੇ ਮੇਰੇ ਸਾਲਿਆ, ਮੈਂ ਕਹਿਣਾ ਤੈਨੂੰ ਮੌਤ ਆ ਜੇ।
ਕਹਿੰਦਾ ਸਾਡੀ ਕੁੜੀ ਸ਼ਰੀਫ ਹੈ, ਕਹਿੰਦਾ ਇਹ ਮਲੰਗ ਹੈ।
ਨਾ ਨਾ ਨਾ, ਉਹਨਾਂ ਦੀ ਕੁੜੀ ਸ਼ਰੀਫ ਕਿੱਥੇ ਹੈ? ਮੇਰੇ ਨੂੰ ਪਹਿਲਾਂ ਤਿੰਨ ਬੁਆਏਫ੍ਰੈਂਡ ਰੱਖੇ ਹੋਏ ਸੀ ਉਹਨੇ। ਬੜੀ ਹਾਂ ਬੜੀ ਚਬਲ ਜਨਾਨੀ ਹੈ।
ਤੇਰੀ ਟੀਮੀ ਨੇ
ਹਾਂ ਹੈ ਬੇੜਾ ਬਹਿ ਜੇ
ਅੱਛਾ
ਬੱਬੂ ਦੇ ਪਾਪੇ।
ਮੇਰੇ ਸਾਲਿਆ ਤੇਰਾ।
ਕੁੱਤੇ ਹਰਾਮ ਜਾਦਿਆ, ਉਹ ਪਿਓ ਹਰਾਮ ਜਾਦੇ ਗੰਦੀਆਂ ਲਾਤੇ। ਸਾਡੀ ਕੁੜੀ ਕਿੱਥੇ ਕਰਦਾ, ਕਿੱਥੇ ਕਰ
ਭਗਤਾ
ਚੱਲ
ਸਾਡੀ ਕੁੜੀ
ਚੱਲ ਬਈ ਆਏ ਬੱਬੂ ਦੇ ਪਾਪੇ,
ਚੱਲ ਇੱਧਰ ਚੱਲ
ਹਰਾਮ ਜਾਦੇ।
ਭਗਤਾ।
ਬੱਬੂ ਦੇ ਪਾਪੇ।
ਚੱਲ।
ਬੱਬੂ ਦੇ ਪਾਪੇ ਆਏ, ਬੱਬੂ ਦੇ ਪਾਪੇ।
ਬੈਠ ਤੇ ਬੈਠ ਤੇ।
ਨਾ ਨਾ ਭਗਤਾ,
ਐ ਦੱਸ ਓਏ, ਮੇਰੇ ਦਾਰੂ ਪੀ ਕੇ ਉੱਥੇ ਜਥੇਦਾਰ ਨੂੰ ਮੇਰੇ ਬਾਰੇ ਕੀ ਚਬਲ ਬੋਲ ਕੇ ਆਇਆ
ਆਏ, ਇਹਨੂੰ ਇਹਨੂੰ ਲਾ ਦਵੋ, ਇਹਨੂੰ ਲਾ ਦਵੋ ਵਿਚਾਰੇ ਨੂੰ। ਲਾ ਦੋ, ਲਾ ਦੇ।
ਹੈ?
ਕੁਰਸੀ ਚੱਕ, ਕੁਰਸੀ ਚੱਕ। ਕੋਈ ਨਹੀਂ, ਬੱਬੂ ਦੇ ਪਾਪੇ ਨੂੰ ਮੈਂ ਆਪੇ ਸਾਂਭ ਲਊ।
ਅਸੀਂ ਨਹੀਂ ਕੁਛ ਬੋਲਿਆ ਭਗਤ।
ਆ ਛੱਡ,
ਹੈ
ਨਾ ਨਾ ਨਾ, ਅਸੀਂ ਨਹੀਂ ਬੋਲਿਆ ਕੁਛ।
ਆ ਲੈ ਪੁੱਤ, ਪੈਰ ਰੱਖ ਇੱਥੇ, ਇੱਥੇ ਰੱਖ ਪੈਰ। ਬਾਬਾ ਗੋਦੀ ਕੰਨ ਚੱਕਣਾ ਬੱਬੂ ਦੇ ਪਾਪੇ, ਬੱਬੂ ਦੇ ਪਾਪੇ ਲਾ ਲੈਣ ਦੇ ਇਹਨੂੰ, ਲਾ ਲੈਣ ਦੇ।
ਗੋਦੀ ਚੱਕ ਲੈ ਨੂੰ ਜੇ ਟਾਕ ਲੈ ਵੀ
ਬਹੁਤ ਔਖਾ ਹੈ ਵਿਚਾਰਾ। ਉਹਨੂੰ ਮੂਤ ਆਇਆ, ਮੂਤ ਆਇਆ ਉਹਨੂੰ।
ਇਹਨੂੰ ਗਠੀਆ ਹੈਗਾ, ਮਾੜਾ ਜਿਹਾ ਦੇਖ।
ਗਠੀਆ ਨਾਲੇ ਹੋਰ।
ਅੱਗੇ ਤੂੰ ਇਸ਼ਾਰਾ ਕੁੱਤਿਆ,
ਮੈਂ ਤਾਂ ਤੈਨੂੰ ਛਡਾਉਣਾ ਆਇਆ।
ਬਹਿ ਜਾ ਬਾਬਾ, ਆ ਕੁਰਸੀ ਤੇ ਬਹਿ ਜਾ।
ਬਾਈ ਜਾ ਉਰੇ।
ਹੁਣ ਇਹ ਦੱਸ ਬਾਬਾ,
ਸਾਰਾ ਦਿਨ ਹੋ ਗਿਆ ਪੀ ਕੇ ਹੱਥ ਨੇ ਲਮਕਾਤਾ ਇਹ ਨਹੀਂ ਯਾਰ ਉੱਤੇ ਮੈਨੂੰ।
ਭਗਤ ਗੁੱਸਾ ਕਰੂਗਾ ਜਦੋਂ ਤੂੰ ਉਹਦੀ ਮਾੜੀ ਕਰਦਾ ਹੈ। ਗਲਤੀ ਮੰਗ ਭਗਤ ਤੋਂ।
ਤੂੰ
ਤੈਂ ਤੈਂ ਕੀਤੀ ਆ, ਤੇਰੀ ਜੀਭ ਲਲਚਾਈ ਸੀ।
ਹਾਂ, ਗਲਤ ਹੋਇਆ।
ਮੇਰੀ ਗੱਲ ਸੁਣ ਲੈ, ਸਾਡਾ ਰਿਸ਼ਤੇਦਾਰ ਸਾਨੂੰ ਤੁਸੀਂ ਨੀਵਾਂ ਝੁਕਾਤਾ ਗਿਆ ਤਾਂ ਮੈਂ ਤੁਹਾਨੂੰ ਐ ਤੀ ਮਖਾਂ ਜੇ ਤੁਹਾਡੇ ਭਾਈ ਮੰਤਰ ਮੁੰਤਰ ਕੰਮ ਕਰਦਾ ਹੈ, ਉਹਨੂੰ ਮਾੜਾ ਜਿਹਾ ਮਨ ਮਿਹਰ ਪਾਓ ਸਾਡੇ ਹੈ ਸਾਨੂੰ ਤੰਗ ਕਰਦਾ ਉਹ, ਤੁਸੀਂ ਸਾਡੀਆਂ ਕਰਦੇ ਚੁਗਲੀਆਂ।
ਤੁਸੀਂ ਜਾ ਕੇ ਚੁਗਲੀਆਂ ਕਰਕੇ ਆਏ ਆ।
ਨਾ ਨਾ, ਕਾਹਨੂੰ ਕਰੀਆਂ ਨੇ ਚੁ ਉਹ ਭਗਤਾ ਨਾ ਗੁੱਸਾ ਕਰ।
ਤੁਹਾਡੀ
ਉਹ ਮੰਨ ਜਾ ਬਾਬਾ, ਮੰਨ ਜਾ, ਡਾਂਗ ਬਹੁਤ ਭੇੜੀ ਫੇਰ ਤੇਰੇ।
ਅਗਲਾ ਲਾਂਭਾ ਲੈ ਕੇ ਆਇਆ ਸਾਡੇ ਘਰ,
ਹੋਰ
ਅਸੀਂ
ਗੋਡੇ ਗੋਡੇ ਸਾਨੂੰ ਬੋਲ ਕੇ ਗਿਆ।
ਖੜ ਜਾ, ਨਹੀਂ ਚੁੱਪ ਕਰ, ਐਂ ਕਰ ਓਏ, ਖੜ ਜਾ।
ਅਸੀਂ ਨਹੀਂ ਅਸੀਂ
ਰੱਸਾ ਚੱਕ ਕੇ ਲਿਆ, ਇੱਕ ਪਾਸੇ ਨੂੰ ਲਮਕਾ, ਇੱਕ ਪਾਸੇ ਨੂੰ ਲਮਕਾ, ਅੱਜ ਦੋ ਦਿਨ ਲਮਕਾਵਾਂਗੇ ਥੱਲੇ।
ਨਾ ਭਗਤਾ ਨਾ,
ਭਗਤਾ ਭਗਤਾ ਗੱਲ ਤਾਂ ਸੁਣ।
ਕੋਈ ਸ਼ਰਾਫ ਦੇ ਦੇਣਗੇ,
ਅਸੀਂ ਅਸੀਂ ਨਹੀਂ ਕੁਛ ਸੁਣਤਾ
ਸਰਾਫ ਨੂੰ ਬੜਾ ਕਹਾ ਅਲ ਚੱਲ ਪਰਬਤ ਤਪੱਸਿਆ ਕਰਦੇ ਰਹੇ।
ਭਗਤਾ, ਸੁਣਨ ਵਾਲੀ ਗੱਲ ਹੈ, ਅਸੀਂ ਨਹੀਂ ਚੁਗਲੀ ਕੀਤੀ। ਇਹ ਤਾਂ ਜਿਹੜੇ ਅਸੀਂ ਕਲਮੂਹੀ ਪੀਲੀ ਮਾੜੇ ਕਰਮਾਂ ਨੂੰ ਉਹਨੇ ਭਕਾਈ ਮਰਾ।
ਇਹਦੀ ਜ਼ਬਾਨ ਸਲਿੱਪ ਹੋ ਗਈ ਭਗਤਾ, ਇਹਨੇ ਕਿਹਾ ਸਾਰਾ ਕੁਝ।
ਮੈਥੋਂ ਗੱਲਾਂ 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 ਚ ਬੋਲਿਆ।
ਮੈਂ ਤੜਕੇ ਤੈਨੂੰ ਬੁਲਾਇਆ ਹੋਇਆ, ਤੂੰ ਪਹੁੰਚਦਾ ਹੱਥ ਨੇ ਤਿੰਨ ਵਜੇ ਉਰੇ।
ਹਾਥੀ ਤਿੰਨ ਦੀ ਸਪੀਡ ਤੇ ਆਇਆ ਭਗਤਾ, ਮੇਰੇ ਕੋਲ ਕਿਹੜਾ ਪਲਸਰ ਮੋਟਰਸਾਈਕਲ ਹੈ।
ਸ਼ਰਾ ਨਾਲੇ ਹੋਰ
ਗਲਤੀ ਹੋ ਗਈ ਭਗਤਾ ਸਾਥੋਂ।
ਗਲਤੀ ਹੋ ਗਈ ਭਗਤ।
ਹਾਂ, ਗਲਤੀ ਹੋ ਗਈ।
ਹਾਂ
ਜਾਣਦੇ ਪਰੇ ਇਹਨਾਂ ਨੂੰ।
ਹਰ ਜਾਣ ਦੇ ਭਗਤਾ।
ਮੇਰੀ ਖੜ ਤੁਹਾਡੀ ਮਾਂ ਦੀ ਤੁਹਾਡੀ ਇੱਥੇ ਬਿਠਾ ਕੇ ਰੱਖ ਇਹਨੂੰ।
ਭੱਜ ਨਹੀਂ ਭੱਜ।
ਮੇਰੀ ਗੱਲ ਸੁਣ ਲੈ, ਜੇ ਹਿੱਲਿਆ ਫਿਰ ਹਿਸਾਬ ਲਾ ਲਈ,
ਬਈ।
ਨਾ ਨਾ, ਅਸੀਂ ਕਿਉਂ ਹੱਲਾਂਗੇ ਭਗਤਾ? ਕੈਸੇ ਅਸੀਂ ਕੋਈ ਤੇਰੇ
ਠੀਕ ਹੈ? ਮੈਂ ਆ ਗਿਆ ਮਾੜਾ ਜਿਹਾ
ਪਾਣੀ ਪੂਣੀ ਤਾਂ ਨਹੀਂ ਪੀਣਾ?
ਨਾਲ ਬੈਰ?
ਮੂਤਿਆ ਮਾਂ
ਪਾਣੀ ਪੂਣੀ ਦਾ ਕੀ ਪੀਣਾ ਭਗਤਾ?
ਫੇਰ ਭੱਜ ਗਏ ਬੱਬੂ ਦੇ ਪਾਪੇ, ਭੱਜ ਗਏ।
ਕਿੱਥੇ ਜਾਂਦੇ ਹੋ ਤੁਸੀਂ?
ਨੀ ਮਾਂ ਦੀ। ਮੋਟਰਸਾਈਕਲ ਕੱਢ ਓਏ, ਉਹ ਮੋਟਰਸਾਈਕਲ ਕੱਢ ਅੰਦਰੋਂ, ਕੱਢ ਮੋਟਰਸਾਈਕਲ ਅੰਦਰੋਂ।